ਬਜ਼ਾਰ ਵਰਗੀ Crispy, ਕੁਰਕਰੀ ਤੇ ਖਸਤਾ ਮਟਰੀ ਅੱਜ ਆਪਾਂ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਇੱਕ ਵਾਰ ਬਣਾ ਕੇ ਡੱਬਾ ਭਰ ਕੇ ਰੱਖ ਲਵਾਂਗੇ ਤੇ ਜਦੋਂ ਜੀ ਕਰਦਾ ਤੇ ਕੱਢੋ ਤੇ ਖਾਓ। ਚਾਹ ਦੇ ਨਾਲ ਇਹ ਬਹੁਤ ਹੀ ਵਧੀਆ ਲੱਗਦੀ ਹੈ, ਨਿਆਣਿਆਂ ਸਿਆਣਿਆਂ ਦੀ ਮਨਪਸੰਦ ਇਹ ਮਟਰੀ। ਹਾਂਜੀ, ਆਪਾਂ ਮਟਰੀ ਬਣਾਉਣ ਦੇ ਲਈ ਪਹਿਲਾਂ ਆਪਾਂ ਇਸ ਤਰ੍ਹਾਂ ਦਾ ਬਰਤਨ ਲੈ ਲਿਆ। ਆਪਾਂ ਦੋ ਸੌ ਗ੍ਰਾਮ ਮੈਦਾ ਲੈ ਲਿਆ ਸੀਗਾ। ਦੋ ਸੌ ਗ੍ਰਾਮ ਮੈਦੇ ਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਿਆ। ਦੋ ਚਮਚ ਆਪਾਂ ਸੂਜੀ ਦੇ ਪਾਵਾਂਗੇ। ਸੂਜੀ ਆਮ ਆਪਣੀ ਇਹ ਜਿਹੜੀ ਬਰੀਕ ਵਾਲੀ ਸੂਜੀ ਉਹੀ ਹੈ। ਮਟਰੀ ਬਣਾਵਾਂਗੇ ਉਹ ਖਸਤਾ ਜੀ ਬਣ ਜਾਂਦੀ ਹੈ, Crispy ਜੀ ਬਣ ਜਾਂਦੀ ਹੈ। ਆਪਾਂ ਸਿਰਫ ਦੋ ਚਮਚ ਹੀ ਪਾਉਣੇ ਨੇ। ਤੇ ਹੁਣ ਆਪਾਂ ਪੌਣਾ ਕੁ ਚਮਚ ਇਹਦੇ ਚ ਪਾ ਲਿਆ ਨਮਕ ਦਾ। ਆਪਾਂ ਇੱਕ ਚਮਚ ਦੇ ਕਰੀਬ ਆ ਜਿਹੜੀ ਅਜਮੈਣ ਲੈ ਲਈ ਹੈ। ਅਜਮੈਣ ਨੂੰ ਆਪਾਂ ਹਥੇਲੀ ਤੇ ਪਾ ਕੇ ਉਹਨੂੰ ਕ੍ਰਸ਼ ਕਰਕੇ ਥੋੜੀ ਜਿਹੀ ਪਾਵਾਂਗੇ, ਕਿਉਂਕਿ ਇਸ ਤਰ੍ਹਾਂ ਇਹਦਾ ਫਲੇਵਰ ਹੈ ਜਿਹੜਾ ਬਹੁਤ ਵਧੀਆ ਆਉਂਦਾ। ਸਾਰੀਆਂ ਚੀਜ਼ਾਂ ਨੂੰ ਇਹਦੇ ਵਿੱਚ ਮਿਕਸ ਕਰ ਦੇਵਾਂਗੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਤੇਲ। ਤੇਲ ਤੁਸੀਂ ਕੋਈ ਵੀ ਪਾ ਸਕਦੇ ਆ, ਖਾਣੇ ਵਾਲਾ ਤੇਲ, ਰਿਫਾਈਂਡ ਵੀ ਪਾ ਸਕਦੇ ਆ, ਜਿਹੜਾ ਤੁਸੀਂ ਆਪਣੇ ਖਾਣਾ ਬਣਾਉਣ ਦੇ ਵਿੱਚ ਵਰਤਦੇ ਆ ਉਹੀ ਤੇਲ ਪਾ ਸਕਦੇ ਆ। ਆਪਾਂ ਇਹ ਚੰਗੀ ਤਰ੍ਹਾਂ ਨੂੰ ਮਿਕਸ ਕਰ ਲਵਾਂਗੇ ਸਾਰੇ ਆਟੇ ਦੇ ਵਿੱਚ। ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਮਸਲ ਮਸਲ ਕੇ ਆਟੇ ਨੂੰ ਦੇ ਵਿੱਚ ਤੇਲ ਹੈ ਜਿਹੜਾ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਐਂ, ਤਾਂ ਕਿ ਇਹ ਸਾਰੇ ਆਟੇ ਦੇ ਵਿੱਚ ਜਿਹੜੀ ਥੰਧਿਆਈ ਹੈ ਉਹ ਲੱਗ ਜਾਵੇ। ਲੋ ਜੀ, ਆਪਾਂ ਹੁਣ ਆਟੇ ਨੂੰ ਚੈੱਕ ਕਰ ਲੈਂਦੇ ਆ ਕਿ ਆਪਣਾ ਆਟਾ ਕਿਸ ਤਰ੍ਹਾਂ ਦਾ ਸਾਰਾ ਮਿਕਸ ਹੋਇਆਗਾ। ਆ ਦੇਖੋ, ਜਦੋਂ ਆਪਾਂ ਚੈੱਕ ਕਰਨਾ ਇਸ ਤਰ੍ਹਾਂ ਆਪਾਂ ਮੁੱਠੀ ਬਣਾ ਕੇ ਦੇਖ ਲੈਣੀ ਹੈ। ਆਪਣੀ ਮੁੱਠੀ ਜਿਹੜੀ ਆਟੇ ਦੀ ਉਹ ਪਰਫੈਕਟ ਬਣੀ ਜਾਂਦੀ ਹੈ, ਤਾਂ ਆਟਾ ਆਪਣਾ ਬਿਲਕੁਲ ਸਹੀ ਹੈ। ਆ ਦੇਖੋ, ਇਸ ਤਰ੍ਹਾਂ ਤੁਸੀਂ ਬਣਾ ਕੇ ਦੇਖ ਲੈਣਾ ਵੀ ਪੂਰਾ ਆਟੇ ਦੇ ਵਿੱਚ ਥੰਧਿਆਈ ਹੈ ਜਿਹੜੀ ਲੱਗ ਚੁੱਕੀ ਹੈ। ਹੁਣ ਆਪਾਂ ਇੱਕ ਚਮਚ ਨਮਕ ਦਾ ਪਾਇਆ ਸੀ ਤੇ ਇੱਕ ਚਮਚੀ ਆਪਾਂ ਖੰਡ ਦਾ ਪਾਇਆ। ਖੰਡ ਪਾਣੀ ਦੇ ਵਿੱਚ ਘੋਲ ਲਈ ਆਪਾਂ। ਇਹਦੇ ਨਾਲ ਜਿਹੜੀ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਹੁੰਦੇ ਮਿੱਠੇ ਪਾਰੇ, ਨਮਕੀਨ ਤੇ ਮਿੱਠਾ ਦੋਨਾਂ ਦਾ ਟੇਸਟ ਆ ਜਿਹੜਾ ਆਉਂਦਾ ਹੁੰਦਾ, ਉਸ ਤਰ੍ਹਾਂ ਦਾ ਪਾਇਆ ਆਪਾਂ। ਜੇ ਤੁਸੀਂ ਨਹੀਂ ਮਿੱਠਾ ਪਾਉਣਾ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਆ। ਹਾਂਜੀ, ਹੁਣ ਆਪਾਂ ਮਟਰੀ ਵਾਸਤੇ ਡੋ ਆ ਜਿਹੜਾ ਤਿਆਰ ਕਰ ਲਿਆ ਤੇ ਹੁਣ ਆਪਾਂ ਦੇਖੋ ਇਸ ਤਰ੍ਹਾਂ ਦਾ ਡੋ ਬਣ ਗਿਆ ਆਪਣਾ, ਨਾ ਤਾਂ ਜ਼ਿਆਦਾ ਨਰਮ ਹੈ ਤੇ ਨਾ ਹੀ ਜ਼ਿਆਦਾ ਸਖਤ ਹੈਗਾ। ਹੁਣ ਆਪਾਂ ਇਹਨੂੰ ਦਸ ਮਿੰਟ ਦੇ ਲਈ ਆਪਾਂ ਰੈਸਟ ਤੇ ਰੱਖ ਦੇਵਾਂਗੇ। ਹਾਂਜੀ, ਹੁਣ ਆਪਣੇ ਦਸ ਮਿੰਟ ਹੋ ਚੁੱਕੇ ਨੇ ਤੇ ਹੁਣ ਆਪਾਂ ਆਟੇ ਨੂੰ ਥੋੜਾ ਜਿਹਾ ਹੋਰ ਆਪਾਂ ਇਸ ਤਰ੍ਹਾਂ ਮਸਲ ਮਸਲ ਕੇ ਥੋੜਾ ਜਿਹਾ ਆਪਾਂ ਡੋ ਆ ਜਿਹੜਾ ਸਖਤ ਜਿਹਾ ਕਰ ਲਵਾਂਗੇ, ਚੀਕਣਾ ਜਿਹਾ ਕਰ ਲਵਾਂਗੇ। ਆਪਾਂ ਪੇੜੇ ਬਣਾ ਲਵਾਂਗੇ ਇਸ ਆਟੇ ਦੇ।
ਇਸ ਤਰ੍ਹਾਂ ਆਪਾਂ ਇਹਨੂੰ ਰੋਟੀ ਵਾਂਗੂ ਵੇਲ ਲਵਾਂਗੇ। ਨਾ ਤਾਂ ਜ਼ਿਆਦਾ ਪਤਲਾ ਕਰਨਾ ਤੇ ਨਾ ਹੀ ਆਪਾਂ ਮੋਟਾ ਰੱਖਣਾ। ਆ ਦੇਖੋ, ਆਪਾਂ ਇਸ ਤਰ੍ਹਾਂ ਦੀ ਰੋਟੀ ਹੈ ਜਿਹੜੀ ਵੇਲ ਲਈ ਹੈਗੀ, ਇੰਨਾ ਕੁ ਪਤਲਾ ਹੈਗਾ, ਤੁਸੀਂ ਦੇਖ ਸਕਦੇ ਹੋ ਇੰਨਾ ਕੁ ਪਤਲਾ। ਹੁਣ ਆਪਾਂ ਪੀਜ਼ਾ ਕਟਰ ਦੇ ਨਾਲ ਆਪਾਂ ਇਹ ਕੱਟ ਲਵਾਂਗੇ। ਜੇ ਪੀਜ਼ਾ ਕਟਰ ਨਹੀਂ ਹੈਗਾ ਤਾਂ ਕਰਦ ਨਾਲ ਵੀ ਕੱਟ ਸਕਦੇ ਆ, ਕਰਦ ਨਾਲ ਵੀ ਬੜੇ ਆਸਾਨੀ ਦੇ ਨਾਲ ਇਹ ਕੱਟੇ ਜਾਂਦੇ ਆ। ਹਾਂਜੀ, ਤੇਲ ਹੁਣ ਆਪਣਾ ਗਰਮ ਹੋ ਚੁੱਕਿਆ ਹੈਗਾ ਤੇ ਗੈਸ ਦੀ ਫਲੇਮ ਨੂੰ ਆਪਾਂ ਸਿਮ ਹੀ ਰੱਖਾਂਗੇ, ਮੀਡੀਅਮ ਜੀ ਫਲੇਮ ਦੇ ਉੱਤੇ ਹੀ ਤਲਾਂਗੇ। ਜਦੋਂ ਹਲਕਾ ਬਰਾਊਨ ਜਿਹਾ ਕਲਰ ਆ ਗਿਆ, ਉਦੋਂ ਆਪਾਂ ਇਹ ਕੜਾਹੀ ਦੇ ਵਿੱਚੋਂ ਬਾਹਰ ਕੱਢ ਲਵਾਂਗੇ। ਓਨਾ ਚਿਰ ਆਪਾਂ ਇਹਨੂੰ ਬਰਾਊਨ ਹੋਣ ਤੱਕ ਤਲੀ ਜਾਵਾਂਗੇ। ਮੇਰੇ ਵੀਰ ਭੈਣਾਂ ਨੂੰ ਰਿਕਵੈਸਟ ਆ ਕਿ ਜਿਹੜੇ ਮੇਰੀ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਅੱਗੇ ਰਿਕਵੈਸਟ ਆ ਕਿ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਮੇਰੇ ਚੈਨਲ ਤੇ ਨਵੇਂ ਆਏ ਹੋ। ਤੇ ਜਿਹੜੇ ਮੇਰੇ ਵੀਰ ਭੈਣਾਂ ਪਹਿਲਾਂ ਤੋਂ ਹੀ ਚੈਨਲ ਦੇ ਨਾਲ ਜੁੜੇ ਹੋਏ ਨੇ ਤੇ ਮੈਨੂੰ ਸੋਹਣੇ ਸੋਹਣੇ ਕਰਦੇ ਨੇ ਕਮੈਂਟ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਤੇ ਜ਼ਰੂਰ ਮੇਰੀ ਰੈਸਪੀ ਨੂੰ ਦੱਸਿਆ ਕਰੋ ਕਿ ਮੇਰੀ ਰੈਸਪੀ ਹੈ ਜਿਹੜੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ ਤੇ ਅੱਗੇ ਰੈਸਪੀ ਆਪਾਂ ਕਿਸ ਤਰ੍ਹਾਂ ਦੀ ਬਣਾਈਏ, ਜ਼ਰੂਰ ਦੱਸਿਆ ਕਰੋ। ਮੈਂ ਤੁਹਾਡੇ ਸਾਰੇ ਕਮੈਂਟ ਪੜ੍ਹਦੀ ਹਾਂ ਤੇ ਮੈਨੂੰ ਬਹੁਤ ਹੀ ਵਧੀਆ ਲੱਗਦਾ ਜਦੋਂ ਮੇਰੀਆਂ ਭੈਣਾਂ, ਮੇਰੇ ਵੀਰ ਮੈਨੂੰ ਕਮੈਂਟ ਕਰਕੇ ਮੈਨੂੰ ਹੌਸਲਾ ਦਿੰਦੇ ਨੇ। Matri ਆ ਜਿਹੜੀ ਬਰਾਊਨ ਹੋ ਚੁੱਕੀ ਹੈ ਤੇ ਹੁਣ ਆਪਾਂ ਇਹਨੂੰ ਤੇਲ ਦੇ ਵਿੱਚੋਂ ਬਾਹਰ ਕੱਢ ਲਵਾਂਗੇ। ਇਹ Matri ਤਾਂ ਇੰਨੀ ਵਧੀਆ ਬਣਦੀ ਹੈ ਜੀ, ਨਿਆਣਾ ਹੋਵੇ ਭਾਵੇਂ ਸਿਆਣਾ ਹੋਵੇ ਤੇ ਇਹਨੂੰ ਬਹੁਤ ਹੀ ਪਸੰਦ ਕਰਦੇ ਨੇ। Matri ਨੂੰ ਕੱਢ ਲਵਾਂਗੇ, ਇੰਨੀ ਕੁ ਬਰਾਊਨ ਆਪਾਂ ਰੱਖਣੀ ਹੈਗੀ। ਦੇਖੋ, ਆਪਾਂ ਬਾਜ਼ਾਰ ਚੋਂ ਲਿਆਉਂਦੇ ਆ, ਉਹ ਵੀ ਇਸ ਤਰ੍ਹਾਂ ਦੀ ਹੀ ਹੁੰਦੀ ਹੈਗੀ। ਦੇਖੋ ਜੀ, ਕਿੰਨੀ Crispy ਆਪਣੀ Matri ਬਣੀ ਆ, ਤੁਸੀਂ ਆਵਾਜ਼ ਸੁਣ ਸਕਦੇ ਆ Matri ਦੀ। ਦੇਖੋ ਜੀ, Crispy ਖਸਤਾ ਬਾਜ਼ਾਰ ਵਰਗੀ Matri ਆਪਣੀ ਬਣ ਕੇ ਤਿਆਰ ਹੋਈ ਹੈ, ਦੇਖ ਸਕਦੇ ਆ ਤੁਸੀਂ। ਤੁਸੀਂ ਵੀ ਇਸ ਤਰ੍ਹਾਂ ਆਪਣੇ ਘਰ ਦੇ ਵਿੱਚ Matri ਟਰਾਈ ਕਰ ਸਕਦੇ ਆ। ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣ ਜਾਂਦੀ ਹੈ ਤੇ ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਬਣ ਜਾਂਦੀ ਹੈ, ਕੋਈ ਵੀ ਖਰਚਾ ਨਹੀਂ ਆਉਂਦਾ Matri ਬਣਾਉਣ ਤੇ। ਤੇ ਜਦੋਂ ਬਾਜ਼ਾਰ ਦੇ ਵਿੱਚੋਂ ਤੇਲ ਦੇਖੋ ਗੰਦੇ ਲੱਗੇ ਹੁੰਦੇ ਨੇ, ਆਪਾਂ ਨੂੰ ਪਤਾ ਨਹੀਂ ਲੱਗਿਆ ਹੁੰਦਾ ਵੀ ਕੀ ਕੀ ਉਹਦੇ ਉੱਤੇ ਮੱਖੀ ਮੱਛਰ ਆ ਜਿਹੜਾ ਬੈਠੀ ਜਾਂਦਾ ਗਾ।
ਤੇ ਇਸ ਤਰ੍ਹਾਂ ਆਪਾਂ ਘਰ ਦੇ ਵਿੱਚ ਬਣ ਕੇ ਆਪਣੀ ਪਰਫੈਕਟ ਚੀਜ਼ ਤਿਆਰ ਹੋਈ ਹੈ।
ਲਓ ਜੀ, ਹੁਣ ਅਸੀਂ ਖਾਂਦੇ ਹਾਂ Matri ਤੇ ਤੁਸੀਂ ਵੀ ਖਾਓ ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਰੈਸਪੀ ਦੇ ਨਾਲ। ਸਤਿ ਸ੍ਰੀ ਅਕਾਲ।